ਥਣ ਥੁਣ ਪਾਸ ਨੇ ਬਾਪੂ, ਗਰੰਟੀ ਦਊਂਗਾ।
ਮੈਂ ਪਾਸ ਕਰੂੰਗਾ,
ਵੀਡੀਓ ਬਣਦੀ ਆ, ਜੇ ਕੋਈ ਨੁਕਸ ਨਿਕਲ ਜੇ ਥਣਾਂ 'ਚ ਆਪਣੀ ਜ਼ਿੰਮੇਵਾਰੀ ਆ ਜੀ।
ਮੈਂ ਪਾਸ ਕਰੂੰਗਾ, ਇਹਦੇ ਕੀ ਹੈ?
ਹਾਂ ਕਰੋ ਜੀ, ਕਰੋ ਪਾਸ।
ਹਾਂ
ਫੱਟ ਵੱਟ ਕੇ ਦੱਸ ਦੇ।
ਹਾਂ ਕਾਹਨੂੰ ਪੱਕੀ ਆ ਬਾਪੂ, ਪੱਕੀ ਹੋਵੇ ਰੁਪਈਆ ਇੱਕ ਨਹੀਂ ਲੈਂਦਾ, ਫ੍ਰੀ ਦਊਂਗਾ ਬੱਕਰੀਆਂ।
ਕੀ ਆ ਥੋੜੀ ਜਿਹੀ ਉਹ
ਕਿਉਂ ਜੀ?
ਥੱਲੋਂ ਨਹੀਂ ਹੈਗੇ।
ਬਾਈ ਚੁੰਗੀਆਂ ਹੋਈਆਂ ਸੀਗੀਆਂ ਯਾਰ, ਹੁਣ ਲਿਆਂਦੀਆਂ ਨੇ ਤਾਂ ਲੱਦ ਕੇ ਵਿਚਾਰੀਆਂ। ਕਿਉਂ ਜੀ? ਕੋਈ ਨਹੀਂ, ਜਿਹੜੀ ਆ ਬਾਪੂ ਤੁਹਾਡੇ ਫਿੱਟ ਨੇ ਉਹ ਲਾਓ।
ਮੁੱਲ ਤਾਂ ਖਬਰਾਂ ਮੁੱਲ ਨਾਲੇ ਫਿੱਟਾ ਜੇ ਮੁੱਲ ਤਾਂ ਕਰ।
ਹਾਂ
ਪੁੱਛ ਤਾਂ ਲੈ, ਪੁੱਛ ਤਾਂ ਸਹੀ।
ਕਈ ਵਾਰੀ ਮੁੱਲ।
ਫਿਰ ਜੇ ਕਰੋਗੇ ਉਹੋ ਜਿਹੇ ਹਿਸਾਬ ਨਾਲ ਮੁੱਲ ਹੋ ਜਾਊਗਾ ਜੀ।
ਦੱਸ ਦੱਸ।
ਤਿੰਨਾਂ ਦਾ ਹੀ ਦੱਸੀਏ ਜੀ।
ਹਾਂ, ਇਹਦਾ ਅੱਡ ਅੱਡ ਦੱਸ ਦਿਓ।
ਉਹ ਜੋੜੀ ਦਾ 55,000 ਰੁਪਈਆ ਜੀ, ਇਹਦਾ 22,000 ਰੁਪਈਆ ਆ।
ਬੱਚੇ ਤਿੰਨ ਤਿੰਨ ਕਿਹੜੀਆਂ ਨੇ, ਦੋ ਹੋਰ ਕਿਹੜੀਆਂ ਨੇ?
ਇੱਕ ਤਾਂ ਉਹ ਦੇਸੀ ਜੀ ਦਾ ਯਾਰ ਬੱਚਾ ਸਰਪੰਚ, ਇੱਕ ਉਹ ਲਾਲ ਪੱਠ ਦਾ ਆ, ਉਹ ਲਾਲ ਦਾ, ਇਹ ਭੂਣੇ ਹੀ ਨੇ ਦੋਨੇ।
ਉਹਦਾ
ਰਾਮੋ ਪੱਠ ਲਿਆ ਲਾਲ ਕੱਢ।
ਆ ਲਾਲ ਆਹ
ਹਾਂ ਜੀ ਹਾਂ, ਉਹਦਾ ਬੱਚਾ ਕਿਹੜਾ?
ਆ ਲਾਲ ਦਾ ਹੈਗਾ।
ਕਿਹੜੀ ਦਾ? ਅੱਛਾ ਇਹਦਾ ਹੈ ਨਹੀਂ, ਇਹਦਾ ਥਣ ਇੱਕ ਆ, ਰਹਿਣ ਦੇ।
ਥਾਣੇ ਕਿਹਦਾ
ਹਾਂ ਰਹਿਣ ਦੇ ਫਿਰ।
ਇਹਦਾ 22,000।
ਇਹਦਾ 22,000 ਰੁਪਈਆ ਜੀ।
ਉਹ ਜੋੜੀ ਦਾ
ਕਿਹੜੀ ਦਾ ਜੀ?
ਜਿਹੜੀਆਂ ਫੜੀਆਂ ਤੀਆਂ ਗੱਭਣ, ਇੱਕ ਆ ਇੱਕ ਉਹ ਕਾਲ ਹੈਂ।
ਇਹਨਾਂ ਦਾ 55 ਬਾਈ।
ਦੇਣ ਲੈਣ ਵਾਲੀ
ਬਸ ਤੁਸੀਂ ਕਹਿਣਾ ਸਰਪੰਚ ਸਾਹਿਬ, ਬੱਕਰੀਆਂ ਵੀ ਭਾਰੀ ਨੇ ਵੀਰੇ।
ਆ ਸੂਣ ਵਾਲੀ ਦੇਖ, ਇੱਕ ਉਹ ਪੱਠ ਦੂਈ ਸੂਣ ਵਾਲੀ, ਉਹ ਪਹਿਲਾਂ ਨਾ ਪਰਾ ਪਰਾ ਕਿੱਧਰ ਆ ਉਹ?
ਇੱਕ ਮਿੰਟ ਜੀ, ਕੋਈ ਨਹੀਂ ਬਾਈ, ਕੋਈ ਨਹੀਂ, ਕੱਢਦੇ ਕੱਢਦੇ ਆ ਵੀਰੇ।
ਉਹ ਪਰਾ ਕਰਤੀ ਪੱਠ ਉਧਰ ਆ ਪੱਠ। ਦੇਖ ਇਹ ਤਿਆਰ
ਪੂਰਾ ਲਿਆ ਬਾਈ, ਇਹਦਾ ਮਹੀਨਾ ਮਹੀਨਾ ਬਾਈ ਕੱਢ।
ਇੱਧਰ
ਬੱਕਰੀਆਂ ਦੋਨੇ ਹੀ ਚੰਗੀਆਂ ਨੇ ਵੀਰੇ।
ਦੋਏ ਮੈਂ ਕਿਹਾ ਇਹਨੂੰ, ਮੈਂ ਦੋਏ ਪੁੱਛ ਠੀਕ ਨੇ
ਲਓ
ਤੂੰ ਵੀ ਸੁਥਰੀਆਂ ਨੇ।
ਸੂਣ ਵਾਲੀਆਂ
ਪਿਓਰ ਨੇ ਵੀਰੇ ਬੱਕਰੀ।
ਉਹ ਪੱਠ ਤਾਂ ਬਹੁਤ ਚੰਗੀ ਆ ਪੱਠ ਤਾਂ।
ਕਿਉਂ ਜੀ? ਦੋਨੇ ਹੀ ਚੰਗੀਆਂ ਨੇ ਬਾਈ, ਜਿੱਦਣ ਸੂ ਪਈਆਂ ਨਜ਼ਾਰੇ ਵੱਢਣਗੇ।
ਚੰਗੀਆਂ। ਪੈਸੇ ਮਾੜੇ ਦੇਵੇਂਗਾ ਫਿਰ?
ਹੈ ਜੀ।
ਹਾਂ,
ਉਰੇ ਆਇਆ ਕਰੋ ਨਾ ਭੇਤ ਨੂੰ ਕੋਈ ਹੈਂ
ਭੇਤ ਤਾਂ ਹੀ ਬੁਲਾਏ ਨੇ ਇਹ। ਚੱਲ ਪੁੱਛ ਕਿੰਨੇ ਦੀਆਂ ਹੋਣਗੀਆਂ ਇਹ।
ਦੱਸ ਦੇ।
ਬਸ ਦੱਸਤਾ ਸਰਪੰਚ, ਤੁਸੀਂ ਕਹਿਣਾ ਆ,
ਦੇਣ ਲੈਣ ਵਾਲਾ ਮੁੱਲ ਕਰ ਅਗਲੇ ਨੂੰ।
ਲੈਣ ਦੇਣ ਹੀ ਦੱਸਿਆ ਸਰਪੰਚ ਸਾਹਿਬ।
ਇੱਕੋ ਕਹਦੇ ਆ 40 ਦੀਆਂ ਲੈ ਜਾਣਾ ਦੋਨੋਂ।
ਨਹੀਂ 40 ਦੀਆਂ ਨਹੀਂ।
ਲਿਖਾ ਥਣ, ਪੈਸੇ ਲੈ ਲੈ।
ਥਣ ਥੁਣ ਪਾਸ ਨੇ ਬਾਪੂ, ਗਰੰਟੀ ਦਊਂਗਾ।
ਮੈਂ ਪਾਸ ਕਰੂੰਗਾ,
ਵੀਡੀਓ ਬਣਦੀ ਆ, ਜੇ ਕੋਈ ਨੁਕਸ ਨਿਕਲ ਜੇ ਥਣਾਂ 'ਚ ਆਪਣੀ ਜ਼ਿੰਮੇਵਾਰੀ ਆ ਜੀ।
ਮੈਂ ਪਾਸ ਕਰੂੰਗਾ, ਇਹਦੇ ਕੀ ਹੈ?
ਹਾਂ ਕਰੋ ਜੀ, ਕਰੋ ਪਾਸ।
ਹਾਂ
ਫੱਟ ਵੱਟ ਕੇ ਦੱਸ ਦੇ।
ਹਾਂ ਜੀ ਪਾਸ ਕਰੋ ਜੀ, ਕਰੋ ਕਰੋ, ਕੋਈ ਗੱਲ ਨਹੀਂ।
ਫੱਟ ਵੱਟ ਕੇ ਦੱਸ ਦੇ।
ਕਿਉਂ ਜੀ?
ਉਹਦਾ ਪਾਸ ਕਰ ਲਿਓ, ਕੋਈ ਗੱਲ ਨਹੀਂ।
52,000 ਦੀਆਂ ਲੈ ਜਾ ਯਾਰ।
ਉਹਦਾ ਸੌਦਾ ਨਿਬੜੇ।
ਮੈਂ ਤੈਨੂੰ ਕਹਿ ਕੱਚੀ ਪੱਕੀ ਗੱਲ ਨਹੀਂ ਕਰਦਾ ਹੁੰਦਾ ਮੈਂ,
ਕਿਉਂ ਜੀ? ਨਹੀਂ ਕੱਚੀ ਪੱਕੀ ਨਹੀਂ ਬਾਪੂ, ਫੇਰ ਨਹੀਂ ਬਣਦੀ ਕਹਾਣੀ। ਐਡੀਆਂ ਐਡੀਆਂ ਬੱਕਰੀਆਂ ਕੌਣ ਦਿੰਦਾ ਬਾਈ?
ਪੱਕੀ ਗੱਲ ਨਹੀਂ ਕਰਦਾ। ਲੈ ਸਾਈ ਨੂੰ ਪੈਸੇ ਲੈ।
ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਪੂ ਜੀ, ਕੀ ਗੱਲ ਆ?
ਨਾ ਨਾ, ਉਹ ਗੱਲ ਨਹੀਂ ਜੀ, ਪਹਿਲਾਂ ਪੱਕਾ ਕੰਮ ਦਾ ਹੋਵੇ ਤਾਂ ਹੀ ਆ।
ਕਿਉਂ ਜੀ? ਹਾਂ, ਪੱਕੀ ਗੱਲ ਹੋਵੇ ਨਾ ਜੀ, ਫੇਰ ਗੱਲ
ਕਰ ਲਾ
40
ਬਣਦੀ ਆ।
ਬੋਣੀ।
ਦੀਆਂ।
ਕਿਉਂ ਜੀ?
40 ਦੀਆਂ ਠੀਕ ਆ, ਚਗੀ ਕਸਾਈ ਵਾਲਾ ਕੰਮ ਆ, 40 ਦੀਆਂ ਠੀਕ ਆ।
ਨਹੀਂ ਹੁੰਦੀਆਂ ਬਾਈ ਜੀ, ਨਹੀਂ ਹੁੰਦੀਆਂ, ਉਹ ਨਹੀਂ ਹੁੰਦੀਆਂ ਵੀਰੇ।
ਓਏ ਸਾਡਾ ਵੀ ਰੋਜ਼ ਦਾ ਅਫਸਦਾਰੀ ਦਾ ਕੰਮ ਆ, ਪਾਲਣ ਖਾਤਰ ਦਵਾਉਣੀਆਂ ਨੇ।
ਸਾਡੀਆਂ ਸਾਰੀਆਂ ਖਰੀਦੀਆਂ ਹੋਈਆਂ ਨੇ, ਇੱਕੋ ਗੱਡੀ 'ਚ ਮਰ ਗਈ।
ਉਹੀ
ਠੀਕ ਆ, ਰੱਖ ਲੈ
ਕਿਉਂ ਜੀ?
ਗੱਲ ਆ,
ਕਿੰਨੇ ਵੀ ਰੱਖ ਲੈ।
ਉਹ ਘਾਟਾ ਕਿੱਥੋਂ
ਚਲ ਕੋਈ ਨਹੀਂ, ਘਾਟਾ
ਚਲੋ
ਪੂਰਾ ਹੋਊਗਾ?
ਵਾਧਾ ਤਾਂ ਵਿੱਚੋਂ ਹੀ ਹੁੰਦਾ ਜੀ।
ਇਹ ਤਾਂ ਹੁਣ ਕੋਈ ਪਤਾ ਮੇਰੀ ਮੈਂ ਮਰ ਗਈ
ਹਾਂ ਜੀ, ਹਾਂ ਜੀ, ਉਹ ਕੋਈ
ਦੱਸ ਦੇ।
90,000 ਦੀ ਉੱਤਰ ਤੇਰਾ ਵਪਾਰ ਆ, ਮੇਰਾ ਵੀ, ਮੈਂ ਰਾਜਸਥਾਨ ਤੋਂ ਲਿਆਉਣਾ ਮੱਝਾਂ, ਮੱਝ ਮਰ ਗਈ।
ਗੱਲ ਨਹੀਂ ਜੀ, ਉਹ ਕੋਈ ਦਿੱਕਤ ਨਹੀਂ, ਉਹ ਆਪਣੇ ਕਰਮ ਆ। ਕਿਉਂ ਜੀ? ਪੱਕੀ ਗੱਲ ਕਰ ਚਾ ਸਰਪੰਚ ਸਾਹਿਬ।
ਪੱਕੀ ਆ, ਨਫੇ ਨੁਕਸਾਨ ਤਾਂ ਹੁੰਦੇ ਨੇ।
ਕਿਉਂ, ਉਹ ਤਾਂ ਚੱਲਦਾ ਰਿਹਾ, ਉਹਦਾ ਕੋਈ ਦੋਸ਼ ਨਹੀਂ ਜੀ, ਇਹਦਾ ਹੁਣ ਆਪਣੀਆਂ ਪੁੱਗਦੀਆਂ ਵੇਚਣੀਆਂ ਨੇ।
ਇਹਦਾ ਕੀ ਪਤਾ, ਇਹਦਾ ਹੁਣ ਜਾਂ ਤੈਨੂੰ ਪੈਸੇ ਦੇਤੇ ਤਾਂ ਮੇਰੇ ਕਰਮ ਦੇਗਾ।
ਕਿਉਂ ਜੀ? ਹਾਂ ਜੀ, ਹਾਂ ਜੀ, ਨਹੀਂ ਜੀ ਨਹੀਂ। ਕੱਲ ਬਾਪੂ ਜੀ 18,000 ਮਿਲਦਾ ਸੀ ਮੰਡੀ ਤੇ, ਪਰ ਨਹੀਂ ਸੀ ਆਪਣੇ ਕਰਮਾਂ 'ਚ ਹੈਗਾ।
ਕਿਸਮਤ ਚ ਨਹੀਂ ਹੈਗਾ ਦੀ।
ਹਾਂ ਜੀ ਹਾਂ ਬਾਈ, 18 ਮੈਂ ਕਿਹਾ 20 ਤੋਂ ਘੱਟ ਦੇਣੀ, ਦੇਖ ਤੂੰ ਗੱਲ ਕਿੱਡੀ ਕਾ, ਪਰ ਆਪਣੇ ਨਹੀਂ ਸੀ, ਅਗਲੇ ਦੇ ਕੀ ਪਤਾ ਕੀ ਹੋਣਾ ਸੀ ਜਾ ਕੇ।
ਯਾ
ਬੱਕਰੀਆਂ ਵੀ ਭਾਰੀ ਨੇ ਵੀਰੇ, ਪਿਓਰ ਬੱਕਰੀਆਂ ਨੇ, ਕਿਹੜਾ ਕੋਈ ਦੂਜੀ।
ਬੱਕਰੀਆਂ ਵੀ ਸਾਂਟ ਕੇ ਕੱਢ ਰਹੇ।
ਬੱਕਰੀਆਂ ਵੀ ਚੰਗੀਆਂ ਨੇ ਵੀਰੇ। ਕਿਉਂ ਜੀ?
ਕਿੰਨੇ ਕਿੰਨੇ ਮਹੀਨੇ ਦੇ ਗੱਭਣ ਕਿੰਨੇ?
ਗੱਬਣ ਵੀਰੇ ਸਾਰੀ ਮਹੀਨਾ ਮਹੀਨਾ ਕੱਢਦੀਆਂ ਨੇ ਬੱਕਰੀਆਂ, ਤਿਆਰ ਬੱਕਰੀਆਂ ਨੇ ਦੋਨੇ।
ਪੱਠਾਂ ਵੀ ਚੰਗੀਆਂ ਫੜੀਆਂ ਨੇ ਦੋਨੇ,
ਬੱਕਰੀਆਂ ਵੀ ਚੰਗੀਆਂ ਨੇ, ਭਾਰੀ ਨੇ ਵੀਰੇ।
ਸਾਂਟ ਕੇ ਮਾਲ ਫੜੇ। ਅਗਲੇ ਕਹਿੰਦਾ ਸਾਨੂੰ ਪਤਾ ਨਹੀਂ।
ਪਤਾ ਵੀਰੇ ਅੱਜ ਕੱਲ੍ਹ ਸਾਰਿਆਂ ਨੂੰ ਆ, ਪਤਾ ਕਿਉਂ ਨਹੀਂ ਹੈਗਾ, ਸਭ ਪਤਾ
ਉਹੀ ਕਹਿਣਾ।
ਪਤਾ ਸਭ ਨੂੰ ਆ।
ਹੁੰਦਾ ਆ। ਕਿਉਂ ਜੀ? ਐਡਾ ਕੋਈ ਨਹੀਂ ਭੁੱਲ ਹੈਗੀ।
ਹੂੰ।
ਬਾਈ ਤਰਸੇਮ ਹੋਣਾ ਨੇ ਸਭ ਪੱਕੇ ਕਰੇ ਹੋਏ ਨੇ ਮੇਰੇ ਬਾਈਆਂ ਨੇ।
ਹਾਂ।
ਜਿਹਦੇ ਨੇ ਤੇਰੇ ਕੋਲੇ ਪਸ਼ੂ ਨੇ, ਚਲੋ ਬਾਪੂ ਜੀ ਕੋਲੇ ਪਤਾ ਨਹੀਂ ਇਹ
ਇਹ ਤਾਂ
ਮੈਂ ਤਾਂ ਜੇ ਪਹਿਲੀ
ਚੀਜ਼ ਇਹ
ਪੱਕੇ ਬੰਦੇ ਨੇ ਮੈਂ
ਵਾਰ ਦੇਖਿਆ।
ਲੈਣ ਦੇ ਵਿੱਚ ਪਿਆ ਜਾਂ ਨਹੀਂ ਪਿਆ। ਠੀਕ ਆ ਜੀ, ਗੱਲ ਦੇਖੋ ਸਾਰੀ ਗੱਲ ਆਪਾਂ ਕਰ ਸਕਦੇ ਆਂਗੇ, ਪਰ ਤੈਨੂੰ ਤਾਂ ਹੁਣ ਪਤਾ ਵੀ ਕਿੰਨੇ ਰੁਪਈਆਂ ਦਾ ਮਾਲ ਆ ਯਾਰ।
ਉਹ ਤੂੰ ਇਹ ਸਰਪੰਚ ਨੇ ਤਾਂ ਆਪਣੇ ਥਾਂ ਤੋਂ ਵਿੱਚ, ਇਹ ਤਕੜਾ ਬੰਦਾ ਸੀ ਤਾਂ ਗਰੀਬ ਬੰਦੇ ਆ ਯਾਰ।
ਚਲੋ ਸਾਰੇ ਹੀ ਤਕੜੇ ਨੇ ਬਾਪੂ ਜੀ, ਮਾੜਾ ਕੋਈ ਨਹੀਂ ਹੈਗਾ।
ਹਾਂ, ਉਹ ਤਕੜਾ ਪੁੱਤ ਵੇਚ
ਚਲਾਉਣਾ
ਕਿਉਂ ਜੀ?
ਲੂਗਾ, ਜਿਹੜਾ ਗਰੀਬ ਬੰਦਾ ਉਹ ਕਿੱਥੋਂ ਵੇਚ ਲੂ?
ਉਹ ਬੰਦੇ ਦਾ ਕੰਮ ਚਲਾਉਣਾ,
ਹੁਣ ਮੈਂ ਤਾਂ ਗਰੀਬ ਆ ਜੀ ਮਹਾਰਾਜਾ।
ਆ ਜਾ ਬੱਕਰੀਆਂ ਕੋਲ।
ਕਿਉਂ ਜੀ?
ਜਿਹੜਾ ਇਹਦਾ ਚੱਲ ਛੱਡ ਸਰਪੰਚ, ਉਹ ਸੂਈਆਂ ਵੀ ਲੈ ਤੂੰ ਆ ਜਾ, ਰਹਿਣ ਦੇ, ਸੂਈਆਂ ਵੀ ਲੈ ਲਓ, ਰਹਿਣ ਦੇ, ਛੱਡ।
ਕਿਉਂ ਜੀ? ਫੇਰ ਕਿਉਂ ਜੀ? ਫੇਰ
ਚਲੋ ਸੂਈਆਂ ਹੋਈਆਂ ਲੈ ਲਓ ਬਾਪੂ।
ਹਾਂ,
ਹੋਰ ਫੇਰ ਕਾਹਨੂੰ ਐਵੇਂ।
ਨਾ ਨਾ ਸਹੀ ਗੱਲ ਆ ਜੀ, ਇਹ ਵੀ ਦੇਣੀ ਹੈ ਬਾਪੂ, ਇਹ ਕਿਹੜਾ ਹੁਣ।
ਸਰਪੰਚ ਕਿਹੜੀ ਜੋੜੀ ਕੱਢੀ ਤੀ ਬਾਈਆਂ ਨੇ?
ਹਾਂ, ਬੱਕਰੀਆਂ ਨੇ ਵੀਰੇ ਦੋਨੇ ਹੀ ਵੱਡੀਆਂ ਬੱਕਰੀਆਂ ਨੇਗੀਆਂ।
ਆਹ ਫਿਰਦੀ, ਆਹ ਫਿਰਦੀ ਇੱਧਰ ਆ ਚਰਨੇ ਲਵੇ ਢਿੱਕੇ ਇਹਦੀ।
ਆਹ ਦੇ ਆਹ ਦੇਖੋ ਜੀ ਬਾਈ, ਭਾਰੀ ਨੇ ਵੀਰੇ ਦੋਨੇ, ਪੱਠਾਂ ਹੀ ਕੰਮ ਦੀਆਂ ਨੇਗੀਆਂ, ਕਿਹੜਾ ਬੱਕਰੇ ਦੇ ਦਿੰਦਾ ਆ।
ਬੱਕਰੀਆਂ ਦੋਨੇ ਵਧੀਆ ਨੇ, ਸੁਨੱਖੀਆਂ
ਨਾ ਨਾ ਸਹੀ ਆ।
ਹਾਂ,
ਉਹੀ ਕਹਿਣਾ।
ਕਾਹਨੂੰ ਦੇਣੀ
ਬੋਣੀ ਦਾ ਕਰ, ਕਾਹਨੂੰ ਚੱਕਰਾਂ 'ਚ ਪਿਆ ਯਾਰ।
ਬੋਣੀ ਤਾਂ ਕਰ ਲਈ ਤੜਕੇ, 17,000 ਦੀ ਬੱਕਰੀ ਲਈ ਐ।
ਕੱਲ ਨੂੰ ਆ ਬੱਕਰੀਆਂ ਵੀਡੀਓ ਬਣਦੀ ਆ ਕਿਸੇ ਗੱਲੋਂ।
ਦੋ ਛੇ ਆ ਮੁੰਡਿਆਂ ਨੂੰ ਪੁੱਛ ਲੈ, ਮੇਰੇ ਪਿੰਡ ਦੇ ਨੇ, ਇੱਥੇ ਖੜੇ ਨੇ। 17,000 ਦੀ ਬੱਕਰੀ ਲਈ ਆ, ਗੱਲਾਂ ਛੱਡ ਦੇ ਤੂੰ।
ਹੈਂ
ਜੇ ਮੈਂ ਤੈਨੂੰ ਕਿਹਾ ਉੱਕਰ ਦਾ ਪੈਸੇ ਦੇ ਦੇਣੇ, ਥਣ ਦਿਖਾ ਬਸ।
ਯਾਰ, ਉੱਥੇ ਵੀ ਸੈੱਟ ਆ ਜਥੇਦਾਰ, ਆਪ ਮੈਂ ਗਲਤ ਨਹੀਂ ਕਰਦਾ।
ਕਿੰਨਾ ਕੁ ਫਰਕ ਰਹਿ ਗਿਆ ਹੈ ਤੈਨੂੰ?
ਦੇਖੋ ਸਮਾਰ ਕੇ ਕਿਹੜੀਆਂ ਕਿਹੜੀਆਂ ਨੇ।
ਇਹ 42 ਲਾਉਂਦੇ ਨੇ ਉਹ ਯਾਰ, ਗਲਤ ਨਹੀਂ ਹੈਗਾ ਉੱਥੇ।
1000 2000 ਰੁਪਏ ਨਾਲ ਕੀ ਮਹਿੰਗੀਆਂ ਹੁੰਦੀਆਂ ਨੇ।
ਬਾਪੂ ਜੀ ਅਜੇ ਤਾਂ ਖੜੀਆਂ ਹੀ ਨੇ ਤੁਹਾਡੇ ਵਾਲੀਆਂ ਤਾਂ, ਇਹ ਨਹੀਂ ਹੈਗੀ ਵੀਰੇ, ਇਹ ਨਹੀਂ ਹੈਗੀ।
45,000 ਦਾ ਕਹਿਣਾ ਜੀ,
ਉਹ ਲਿਆ ਬੱਕਰੀਆਂ ਕੱਢ ਯਾਰ,
ਇਹ ਮੰਨ ਲਓ।
ਵੀਡੀਓ ਬਣਾ ਰਿਹਾ ਤੇਰੀ।
ਜਥੇਦਾਰ ਫੜੋ ਬੱਕਰੀਆਂ ਯਾਰ, ਉੱਥੇ ਸਹੀ ਨੇ ਬੱਕਰੀਆਂ।
ਜੇ ਕਿਤੇ ਹੋਰ ਕਾਲੀ ਬੱਕਰੀ ਆ।
ਨਾ ਫੜੋ ਜੀ ਫੜੋ, ਬੱਕਰੀ 'ਚ ਕੋਈ ਕਮੀ ਨਹੀਂ ਹੈਗੀ ਜੀ।
ਇਹ ਸਮਾਰੇ ਆ ਪੱਕੀ ਐ ਥੋੜੀ ਜਿਹੀ ਉਹ।
ਕਰ ਲਾ ਥਣ ਪਾਸ। ਕਾਹਨੂੰ ਪੱਕੀ ਆ ਬਾਪੂ, ਪੱਕੀ ਹੋਵੇ ਰੁਪਈਆ ਇੱਕ ਨਹੀਂ ਲੈਂਦਾ, ਫ੍ਰੀ ਦਊਂਗਾ ਬੱਕਰੀਆਂ।
ਬਾਪੂ ਲੱਗ ਜਾਓ।
ਕਿਉਂ ਜੀ?
ਕਿਹੜਾ ਕਹਦੂਗਾ ਪੱਕੀਆਂ ਨੇ?
ਬਾ ਫੜੋ ਤੁਸੀਂ ਰੁਪਈਏ ਗਿਣਿਓ, ਉਹ ਫੜੋ।
ਵੇਗੀਆਂ ਬਈ।
ਕਰ ਲਾ ਲਾਣੇਦਾਰਾ, ਤੂੰ ਥਣਾਂ ਦੀ ਤਸੱਲੀ ਕਰਕੇ ਫੇਰ ਰੁਪਈਏ ਦਈ ਆਪਦੇ। ਹੋਰ ਦੱਸ ਕਿਉਂ ਜੀ?
ਕਾਹਨੂੰ ਆ ਕੋਈ ਘਾਟ ਨਹੀਂ ਬੱਕਰੀਆਂ 'ਚ ਯਾਰ।
ਤੂੰ ਦੇਖ ਬਈ।
20 22
ਘਾਟ ਨਿਕਲ ਜੇ ਬਾਪੂ ਜੀ ਫੇਰ ਵੀ ਆਪਣੀਆਂ ਨੇ। ਹੋਰ ਦੱਸੋ। ਨਹੀਂ ਅਗਲਾ ਮੰਡੀ ਚੋਂ ਬੱਕਰੀ ਬਾਹਰ ਕੱਢ ਦੋ, ਗਰੰਟੀ ਨਹੀਂ ਦਿੰਦਾ, ਫੁੱਲ ਗਰੰਟੀ ਦੂੰਗਾ, ਚਾਹੇ ਪ੍ਰਨੋਟ ਭਰ ਲਿਓ।
ਹੁਣ ਇਹਨੇ ਕਹਿਤਾ ਚੱਲ ਕੀ ਹੈ, ਗਰੀਬ ਬੰਦਾ। ਓਏ ਗਰੀਬ ਬੰਦਾ ਉਹਦਾ ਦੇਖ ਲੈ ਸਰਪੰਚ।
ਉਹ ਇਹਨੂੰ ਲੈ ਕੇ ਦਿੰਦਾ ਚਰਨੇ ਬਾਈ
ਹਾਂ, ਮੈਂ ਤਾਂ ਇਹਨੂੰ ਲੈ ਕੇ ਪੈਸੇ ਕੋਲੋਂ ਲਾ ਰਿਹਾ ਮੈਂ।
ਬਾਪੂ ਜੀ ਬਹੁਤ ਵਧੀਆ, ਧੰਨਵਾਦ ਆ ਤੁਹਾਡਾ, ਕਿਸੇ ਗਰੀਬ ਦਾ ਕੰਮ ਚਲਾਉਂਦੇ ਹੋ ਤੁਸੀਂ।
ਇਹ ਤਾਂ ਵਿਚਾਰਾ ਬੇਰੁਜ਼ਗਾਰਾ ਫਿਰਦਾ ਸੀ ਬੰਦਾ, ਮੈਂ ਕਿਹਾ ਚੱਲ ਤੈਨੂੰ ਅੱਜ ਲੈ ਦੇਣਾ, ਦੇਖੀ ਜਾਊ।
ਬਹੁਤ ਵਧੀਆ ਬਾਪੂ ਜੀ ਤੁਹਾਡੀ ਸੋਚ ਆ, ਆਪਾਂ ਇਹ ਗੱਲ ਨੂੰ ਸ਼ਾਬਾਸ਼ੇ ਮੰਨਦੇ ਆ ਤੁਹਾਡੇ।
ਜਮਾ ਕੋਈ 100 ਰੁਪਈਆ ਨਹੀਂ ਦੀ ਕੋਲ ਇਹਦੇ ਬੰਦੇ ਦੇ।
ਠੀਕ ਆ ਜੀ ਗੱਲ। ਹਾਂ,
ਮੈਂ ਕਿਹਾ ਚੱਲ ਤੇਰਾ ਰੁਜ਼ਗਾਰ ਆ, ਮੈਂ ਕਿਹਾ ਚੱਲ ਹੋ ਜਾਊਗਾ, ਤੂੰ ਕਰ ਲੈ।
ਕੀ ਕਹਿੰਦਾ ਬਾਈ, ਕੀ ਕਹਿੰਦਾ?
ਬੱਕਰਾ ਫੜ ਕੇ ਲਿਆ ਯਾਰ ਤੂੰ।
ਉਹ 44 ਕਹਿੰਦੇ ਨੇ, ਚੱਲ
ਬਸ ਜੇ ਤੁਹਾਨੂੰ ਚਾਹੀਦਾ।
ਕਿਉਂ
44 ਦੀਆਂ ਦੇ ਦੇ ਯਾਰ, 1000 ਨਾਲ ਤਾਂ ਚਰਨੇ ਕੁਛ ਨਹੀਂ ਹੁੰਦਾ।
ਕਿੰਨੇ ਦੀਆਂ ਕਹਤੀਆਂ? 44 ਲੈ ਜਾ ਫਿਰ।
ਹਾਂ
ਚਲੋ ਦੇਖ ਥਣ
ਦੇ ਦੇ ਬਾਈ ਪੈਸੇ,
ਕਰ ਫਿੱਟ ਬੱਕਰੀਆਂ, ਕਰ ਬਾਪੂ ਫਿੱਟ ਬੱਕਰੀਆਂ।
ਆਪਾਂ ਵੀ ਬਾਪੂ ਇਹੋ ਜੀ ਕੰਮ ਨੇ। ਕਰੋ ਕਰੋ, ਪਾਸ ਕਰੋ ਜੀ
ਦੇਖ ਲੈ ਥਣ ਦੋਹਾਂ ਦੇ।
ਐ ਨਹੀਂ ਬਾਪੂ, ਫਲਟ
ਚੈੱਕ ਪਹਿਲਾਂ ਕਰੀ
ਬਾਪੂ, ਪਾਸ
ਫੁਲਟ ਦੀ
ਬੈਠਾ ਤੂੰ।
ਕਰ। ਕਿਉਂ ਜੀ?
ਪਾਸ ਕਰ ਲੋ ਹੁਣ, ਕੱਲ ਨੂੰ ਆਏ ਹੁੰਦਾ।
ਹਾਂ,
ਤੁਸੀਂ ਕਹੋਗੇ ਵੀ ਸੌਦਾ ਬਾਹਲਾ ਖਿੱਚ ਧੂ ਕੇ ਨਹੀਂ ਕਰਾਇਆ ਸਰਪੰਚ ਉਹਨਾਂ ਨੇ, ਉਦਾਂ ਹੀ ਮੌਕੇ ਤੇ ਬਸ ਥੋੜਾ ਥੋੜਾ ਜਿਹਾ ਕਰਕੇ ਲਵੇ ਲਾ ਲਿਆ।
ਬਾਈ ਚੰਗੀਆਂ ਨੇ ਬੱਕਰੀਆਂ, ਪੂਰੀਆਂ ਚੰਗੀਆਂ ਨੇ।
ਕਿੰਨੇ ਦੀਆਂ ਕਰਤੀਆਂ ਜੀ?
ਇਹ 44 ਦੀਆਂ ਨੇ ਜੀ। ਆਹ ਪੱਠ ਤਾਂ ਦੇਖੋ
ਕਰ ਲੈਣ ਦੇ ਚੈੱਕ।
ਉਹ ਆਊਗਾ
ਉਹਨੂੰ ਤਾਂ ਥਣ ਦੇਖਣੇ ਵੀ ਨਹੀਂ ਆਉਂਦੇ। ਹਾਂ, ਬੱਕਰੀਆਂ ਲੈਣ ਦੇ ਦਾ ਹੋਇਆ, ਕਹਿੰਦਾ ਮੈਂ ਬੱਕਰੀਆਂ ਲੈਣਾ।
ਚਲੋ ਵੀ ਦੇਖ।
ਇਹਦੇ 'ਚ ਨਹੀਂ ਆਇਆ, ਉਹਦੇ 'ਚ ਤਾਂ ਆਉਂਦੀ ਹੈ।
ਆਊਗਾ।
ਪਹਿਲਾਂ ਬਈ ਇਹ ਚੋਈ ਵੀ ਗਿਆਗਾ, ਇਹ ਤਾਂ ਹੁੰਦਾ ਚੇਪਾ।
ਬਸ ਬਸ
ਉਹ ਮਾੜਾ ਜਿਹਾ ਮੂੰਹ ਦਾ ਉਹ ਉੱਪਰ ਥੋੜੀ ਉਹ ਦੇਖ ਮਾਰ।
ਹੁਣ ਚੱਲ ਰਹੇ ਨੇ ਬਾਪੂ,
ਬਸ ਠੀਕ ਆ,
ਠੀਕ ਆ,
ਹਾਂਜੀ
ਇਹ ਤਾਂ ਠੀਕ ਆ।
ਇਹ ਠੀਕ ਹੈ ਬਾਈ ਕਹਿੰਦਾ।
ਹਾਂ,
ਇਹਨੇ ਲਾਹੇ ਪੈ ਰਹੀਆਂ ਨੇ ਬੱਕਰੀਆਂ, ਇਹ ਤਾਂ
ਨਿਕਾਲ।
ਲਾਹੇ ਤੇ ਪੈ ਗਈਆਂ ਬਾਈ।
ਕੱਢਣਗੀਆਂ ਹਜੇ।
ਪਹਿਲਾਂ ਉਹ ਲੱਗ ਵੀ ਰਿਹਾ ਸੀ ਜੋੜਨਾ ਬਾਈ।
ਗਰੰਟੀ ਆ, ਵੀਡੀਓ ਤੇ ਨੁਕਸ ਹੋਇਆ ਫੇਰ ਵੀ ਬੈਠੇ ਆ।
ਓਏ ਆ ਕੀ ਹੈ ਬੱਕਰੀ?
ਬਾਪੂ ਨੁਕਸ ਨਿਕਲ ਜੇ ਬੱਕਰੀਆਂ ਮੇਰੀਆਂ ਨੇ, ਰੁਪਈਏ ਲੈ ਜੀ ਆਪਦੇ ਆ ਕੇ। ਨਹੀਂ ਬੱਕਰੀਆਂ ਬਦਲ ਕੇ ਲੈ ਜਾ।
ਆ ਲਦਾ ਦੋ ਝੋਟੀ ਟੋਪੀ ਉਤਰੇ, ਪੈਸੇ ਆ ਗਏ।
ਕਿਉਂ ਜੀ? ਹਾਂ,
ਹਾਂ,
ਇਹ ਗੱਲ ਥੋੜੀ ਆ ਵੀ ਅੱਜ ਦੇਤੀਆਂ ਫੇਰ ਵੀ ਵਰਤਣਾ ਤੇਰੇ ਨਾਲ।
ਨਾ
ਹਾਂ, ਜਿਆਦੇ ਨਾ ਖਿੱਚ ਵੀਰੇ, ਐ ਤਾਂ ਸਾਰੀ ਲੈਣ ਹੀ ਖਿੱਚਣ ਲੱਗ ਜੂ ਇਹਨਾਂ ਨੂੰ।
ਇਹਦੇ ਚੋਂ
ਗੱਬਣਾ ਬੱਕਰੀਆਂ ਨੇ ਤਾਂ ਹਿਸਾਬ ਲਾਓ ਯਾਰ।
ਉਹਦੇ 'ਚ ਨਹੀਂ ਆਉਂਦਾ ਇੱਕ ਥਣ 'ਚ,
ਕਿਉਂ ਜੀ?
44,000 ਦੀਆਂ।
ਬਾਪੂ ਪਹਿਲਾਂ ਵੀ ਇਹ ਮਾਰੀ ਗਿਆ ਇੰਨੀਆਂ, ਹੁਣ ਕਿਹੜੇ ਫੇਰ ਵਿੱਚ ਬਾਹਲਾ
ਹਾਂ,
ਕੀ ਹਾਲ ਬਾਈ?
ਸੌਦਾ ਹੈਗਾ।
ਤਾਜ਼ੀਆਂ ਤਾਂ ਬੱਕਰੀਆਂ ਨੇ ਬਾਪੂ, ਇਹ ਕਿਹੜੀ ਹੁਣ ਵਿਚਾਰੀਆਂ।
ਬਣਦੀ ਐ ਨਹੀਂ ਗੱਲ।
ਬਾਪੂ ਕੋਈ ਸੂਣ ਤੱਕਰ ਥਣਾਂ 'ਚ ਫਲਟ ਨਿਕਲ ਜੇ ਆਪਣੀ ਜ਼ਿੰਮੇਵਾਰੀ ਹੈ ਜੀ। ਹੋਰ ਦੱਸੋ।
ਇਹਦੇ ਥਣ 'ਚ ਲੱਗਦਾ ਮੈਨੂੰ, ਉਹਦਾ ਠੀਕ ਨੇ।
ਕਿਉਂ ਜੀ?
ਬਾਪੂ ਥਣ ਤੇਰਾ ਨਾ ਜਿਹੜਾ ਤੈਨੂੰ ਪੈਸੇ ਵਾਪਸ ਮਿਲ ਜਾਣੇ, ਗੱਲ ਮੁੱਕਦੀ ਕਰ।
ਵੀਡੀਓ ਬਣ ਰਹੀ ਆ ਹੁਣ, ਇਹ ਕਿਹੜਾ ਕੋਈ
ਐਡੇ ਨਹੀਂ ਕੋਈ ਹੈਗੀ ਤੈਨੂੰ, ਠੀਕ ਆ ਨਾ? ਚਾਹੇ ਬਾਈ ਵੀਡੀਓ ਵੀ ਨਾ ਬਣਦੀ ਹੁੰਦੀ ਤਾਂ ਵੀ ਤੇਰੇ ਨਾਲ ਜ਼ਿੰਮੇਵਾਰੀ ਸੀ ਥਣਾਂ ਦੀ ਯਾਰ ਬੱਕਰੀਆਂ ਦੀ।
ਆਹ ਥਣ ਆ ਇਹਦਾ, ਫੜੀ ਗਲਾਸ ਆ ਬੈਣੀ ਦਾ, ਬੈਣੀ ਦਾ, ਬੈਣੀ ਦਾ
ਮਾੜੀ ਜੀ ਬਸ ਅੱਗੋਂ ਮੁਰਮਰੀ ਦੱਬ ਕੇ ਕੱਢ ਕੇ ਦੇਖੋ ਬਈ, ਕੋਈ ਦਿੱਕਤ ਨਹੀਂ।
ਮਾੜਾ ਮੋਟਾ ਵੀ ਆਉਂਦਾ ਤਾਂ ਹੀ ਤੀ ਆ, ਪਰਲਾ ਤਾਂ ਠੀਕ ਹੈ,
ਹਾਂ, ਆਉਂਦਾ ਜੀ, ਆਉਂਦਾ ਬਾਪੂ, ਆਉਂਦਾ ਆ।
ਇੱਧਰਲੇ 'ਚ ਤਾਂ ਆਉਂਦਾ ਸਤਿਗੁਰ।
ਜ਼ਿੰਮੇਵਾਰੀ ਦਵਾਂਗੇ ਬਾਪੂ, ਥਣ ਨਾ ਚੱਲਣ ਪੱਠ ਦਾ ਥਣ ਘੱਟ ਤਾਂ ਵੀ ਜ਼ਿੰਮੇਵਾਰੀ ਹੈ ਜੀ। ਹੋਰ ਬੋਲੋ, ਸਾਰੀ ਪੰਚਾਇਤ ਸੁਣਦੀ ਹੈ।
ਕੰਮ ਆ ਬਾਈ ਇਹਨਾਂ ਦਾ, ਵਪਾਰੀ ਤੁਹਾਡੇ ਵਰਗੇ ਹੀ ਆ ਬਾਪੂ ਰੇ ਵੀ ਹੈ।
ਹਾਂ, ਇੱਕ ਦਿਨ ਦਾ ਕੰਮ ਨਹੀਂ ਹੈਗਾ ਵੀਰੇ ਆਪਣਾ। ਹਾਂ, ਕਿਉਂ ਜੀ, ਕਿਉਂ ਜੀ?
ਪਹਿਲਾਂ ਵੀ ਉਹ ਬਾਈ ਮਾਰੀ ਗਿਆ ਨਾ ਧਾਰਾਂ,
ਆਉਂਦਾ ਥੋੜਾ ਘੱਟ ਆਉਂਦਾ, ਸਹੀ ਆ, ਥੋੜਾ ਘੱਟ
ਚਲੋ
ਉਹ ਬਾਈ ਨੇ ਵੀ ਪਹਿਲਾਂ ਕਰਿਆ ਜੀ, ਇਹਨੇ ਕਰਿਆ ਬਾਈ, ਇਹਨੇ ਵੀ ਕੱਢੀਆਂ ਨੇ ਧਾਰਾਂ ਵਿਚਾਰੇ ਨੇ।
ਪਹਿਲਾਂ ਬਾਈ ਵੀ ਲੱਗਦਾ ਰਿਹਾ ਬਾਪੂ ਧਾਰਾਂ ਮਾਰਦਾ ਰਿਹਾ।
ਕਿਉਂ ਜੀ?
ਐ ਕਿਵੇਂ ਗਲਤ ਕਰਨਗੇ ਯਾਰ?
ਨਹੀਂ, ਇਹਨੇ ਵੀ ਕਰੀ ਆ ਪਹਿਲਾਂ ਪਾ।
ਚੱਲ ਲੈ ਜਾ ਬਈ ਫੜ ਕੇ, ਚੱਲ ਲੈ ਜਾ।
ਚਲੋ ਆਪਾਂ ਬੋਲੇ ਨਹੀਂ, ਤੁਸੀਂ ਆਪਦੀ ਸੋਚ ਨਾਲ ਆ। ਕਿਉਂ ਜੀ?
ਚਲ ਲੈ ਜਾਓ ਬਾਈ।
ਹਾਂ,
ਲੈ ਗਿਆ ਬਾਈ। ਕਿੰਨੀਆਂ ਬੱਕਰੀਆਂ ਵੇਚਤੀਆਂ ਬਾਈ?
ਇਹ ਉਹੀ ਤਾਂ ਗੱਲ ਆ ਵੀ ਆਪਸਦਾਰੀ ਦਾ ਕੰਮ ਆ
ਬੱਕਰੀਆਂ ਦੋ ਵੇਚ ਗਈਆਂ ਵੀਰੇ ਹੁਣ।
ਅੱਛਾ,
ਸਾਡਾ, ਤੜਕੇ ਤੋਂ ਆਥਣ ਤੱਕ ਇਲਾਕੇ 'ਚ
ਨਹੀਂ ਬਾਈ,
ਅਸੀਂ ਰੋਜ਼ ਵਪਾਰੀ ਪੱਕੇ ਆ।
100 ਪਿੰਡ 'ਚ ਗਾਇਆਂ ਮੱਝਾਂ ਦਾ ਕੰਮ ਆ।
ਬਿਲਕੁਲ ਬਾਈ ਜੀ, ਬਿਲਕੁਲ ਜੀ, ਬਿਲਕੁਲ ਵੀਰੇ।
ਹਾਂ, ਵੀ ਦੇਖਿਓ ਕਿਤੇ ਆਪਸਦਾਰੀ ਦਾ ਕੰਮ ਆ, ਬੰਦੇ ਦਾ ਖੜਾ ਕੰਮ ਚਲਾਉਣਾ।
ਖੜ ਜਾ, ਤੈਨੂੰ ਮੈਂ ਦੋ ਹੀ ਦਿੰਨਾ।
ਹਾਂ ਹਾਂ, 24 ਘੰਟੇ
ਦੂਆ ਹੀ ਦੇ ਦਿਓ ਜੀ ਬਾਪੂ,
ਆ ਬਰੋ
ਕੰਮ ਕਰਦੇ ਆ, ਤੜਕੇ ਤੋਂ ਆਥਣ ਤੱਕ ਹਨੇਰਾ ਹੋ ਜਾਂਦਾ ਗਾਇਆਂ ਮੈਂ, ਹਨੇਰਾ ਹੋ ਜਾਂਦਾ ਤੜਕੇ ਤੋਂ ਆਥਣ ਤੱਕ।
ਆ ਲੈ ਲਓ। ਨਾ ਬਿਲਕੁਲ ਬਾਈ ਜੀ, ਬਾਪੂ ਜੀ ਨੇ ਪਹਿਲਾਂ ਹੀ ਦੱਸਤਾ ਵੀ
ਹਾਂ ਹਾਂ
ਚੱਲ ਆ, ਹੁਣ ਤਾਂ ਰਬੜ ਟੁੱਟ ਗਈ, ਇਹ ਤਾਂ
ਵਪਾਰ।
ਹਾਂ,
ਤੇਰੇ ਲਈ ਆਉਣੇ ਨੇ।
ਅੱਛਾ ਜੀ,
ਯਾਰ ਕੰਮ ਦਾ ਤੇਰਾ ਵੀ ਰੋਜ਼ ਦਾ ਭੇਦ ਆ, ਸਾਨੂੰ ਰੋਜ਼ ਪਤਾ ਵੀ ਤੂੰ ਵੀ ਪੁਰਾਣਾ ਛੋਟਾ ਹੁੰਦਾ
ਗਿਣ ਲਾ ਹੁਣ ਤੂੰ, ਹੱਥ ਮਾਰ ਲਾ, ਨਵੇਂ ਨਵੇਂ ਨੋਟ ਮਿਲ ਗਏ।
ਤੂੰ ਤੇਰਾ ਰੋਜ਼ ਦਾ ਕੰਮ ਹੈ, ਵੀਡੀਓ ਸੁਣਦੇ ਆ ਜੀ।
ਕਰਦਾ, ਤੂੰ ਵੀ ਛੋਟਾ ਹੁੰਦਾ ਰੋਜ਼ ਸਾਨੂੰ ਪਤਾ ਵੀ ਥੱਲੋਂ ਚੱਲਿਆ ਮੈਂ, ਤੂੰ ਛੋਟਾ ਹੁੰਦਾ।
ਵਪਾਰੀਆਂ ਨੂੰ ਵਪਾਰੀ ਟੱਕਰੇ ਹੋਏ ਨੇ ਅੱਜ, ਮੱਝਾਂ ਵਾਲਿਆਂ ਨੂੰ ਬੱਕਰੀਆਂ ਵਾਲੇ, ਬੱਕਰੀਆਂ ਵਾਲਿਆਂ ਨੂੰ ਮੱਝਾਂ ਵਾਲੇ।
ਹਾਂ ਹਾਂ, ਤੂੰ ਵੀ ਛੋਟਾ ਹੁੰਦਾ। ਹਾਂ, ਤੂੰ ਵੀ ਛੋਟਾ ਹੁੰਦਾ ਚੱਲਿਆ ਮੈਂ, ਇਹ ਗੱਲ ਆ।
ਸਹੀ ਗੱਲ ਆ। ਚਲੋ ਠੀਕ ਹੈ ਜੀ ਬਾਪੂ ਜੀ, ਸ਼ੁਭਕਾਮਨਾਵਾਂ ਜੀ।
ਠੀਕ ਹੈ ਜੀ,
ਚੰਗਾ ਵੀਰੇ, ਚੰਗਾ ਬਾਈ।
ਠੀਕ ਆ, ਠੀਕ ਆ ਵੀਰੇ।
ਦੋ ਨਗ ਵੇਚਤੇ, ਚੱਲ ਗਿਣ ਲਾ ਪੈਸੇ, ਭੁੱਲ ਨਾ ਜਾਈ।
ਚੰਗਾ, ਹਾਂ ਜੀ।
ਗਿਣ ਲਾ, ਗਿਣ ਲਾ।
ਓਕੇ।
ਗਿਣ ਲਾ, ਗਿਣ ਲਾ ਸਮਾਨ।